ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 22 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਸ਼ਾਮ ਦੇ ਆਥਣ ਦੇ 7 ਵੱਜਣ ਜਾ ਰਹੇ ਆ। 18 ਜੂਨ ਦੀ ਜਿਹੜੀ ਹੈ ਰਾਤ ਹੁਣ ਆਉਣ ਵਾਲੀ ਹੈ, ਦਿਨ ਲੰਘ ਚੁੱਕਿਆ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ ਤੇ ਇਸ ਵੇਲੇ ਮੌਸਮ ਠੀਕ ਠਾਕ ਬਣਿਆ ਹੋਇਆ ਜੀ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ, ਹਾਲਾਂਕਿ ਗਰਮੀ ਤੋਂ ਰਾਹਤ ਹੈ, ਪਰ ਦੂਜੇ ਪਾਸੇ ਹੁਮਸ ਨੇ ਜਿਹੜੀ ਹੈ ਪਰੇਸ਼ਾਨੀ ਉਸੇ ਤਰ੍ਹਾਂ ਜਿਹੜੀ ਆ ਹੁਮਸ ਤੋਂ ਪਰੇਸ਼ਾਨੀ ਹੋ ਰਹੀ ਹੈ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹੋ ਰਹੀ ਸੀ, ਕਿਉਂਕਿ ਅਰਬ ਸਾਗਰ ਬੰਗਾਲ ਦੀ ਖਾੜੀ ਤੋਂ ਨਮੀ ਭਰਪੂਰ ਹਵਾਵਾਂ ਆ ਰਹੀਆਂ ਨੇ, ਜਿਹੜੀ ਲਿਆ ਕੇ ਇੱਥੇ ਨਮੀ ਸਿੱਟ ਰਹੀਆਂ ਨੇ ਅਤੇ ਨਮੀ ਸਿੱਟਣ ਕਰਕੇ ਇੱਥੇ ਹੁਮਸ ਹੈ ਜਿਹੜੀ ਇੱਕ ਲੈਵਲ 'ਤੇ ਬਣੀ ਹੋਈ ਆ। ਇਸ ਤੋਂ ਰਾਹਤ ਮਿਲੇਗੀ ਜੀ ਅਗਲੇ 48 ਜਾਂ 72 ਘੰਟਿਆਂ ਦੇ ਵਿੱਚ, ਕਿਉਂਕਿ ਮੀਂਹਾਂ ਦਾ ਐਲਾਨ ਹੋ ਚੁੱਕਾ। ਅਤੇ ਦੂਜੇ ਪਾਸੇ ਜੇਕਰ ਆਪਾਂ ਦੇਖਦੇ ਹਾਂ ਤਾਂ ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਦੇ ਖੇਤਰ, ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਗਰਜ ਲਿਸ਼ਕ ਹੋ ਰਹੀ ਆ, ਕਿਤੇ ਨਾ ਕਿਤੇ ਮੀਂਹ ਲੱਗ ਰਹੇ ਨੇ। ਅੱਜ ਰਾਤ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਸਕਦੇ ਨੇ ਜੀ, ਜਿਨ੍ਹਾਂ ਦੇ ਵਿੱਚ ਮਾਲਵੇ ਦੇ ਕੁਝ ਖੇਤਰ ਹੋ ਸਕਦੇ ਨੇ, ਪੁਆਧ ਖੇਤਰ ਹੋ ਸਕਦਾ, ਜਿਨ੍ਹਾਂ ਦੇ ਵਿੱਚ ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ ਔਰ ਚੰਡੀਗੜ੍ਹ, ਮੋਹਾਲੀ ਅਤੇ ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਕੁਝ ਥਾਵਾਂ 'ਤੇ ਛਰਾਟੇ ਲੱਗ ਸਕਦੇ ਨੇ ਅੱਧੀ ਰਾਤ ਤੋਂ ਪਹਿਲਾਂ ਜਾਂ ਫਿਰ ਕੱਲ੍ਹ ਤੜਕੇ ਸਵੇਰੇ। ਸੋ ਇਹ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਜੇਕਰ ਆਪਾਂ ਆਉਂਦੇ ਦਿਨਾਂ ਦੇ ਵਿੱਚ ਗੱਲ ਕਰਦੇ ਹਾਂ ਤੇ ਮੀਂਹਾਂ ਦੇ ਜਿਹੜੇ ਅਲਰਟ ਨੇ ਉਹ ਤਾਬੜਤੋੜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੋ ਤਾਜ਼ਾ ਅਪਡੇਟ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 18 ਤਰੀਕ ਦੀ ਜੇਕਰ ਅੱਜ ਦੀ ਗੱਲ ਕਰਦੇ ਹਾਂ, ਗਰਜ ਲਿਸ਼ਕ ਦੇ ਨਾਲ ਮੀਂਹ, 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਕੱਲ੍ਹ ਵੀ ਅਲਰਟ ਹੈ, ਪਰਸੋਂ ਵੀ ਅਲਰਟ ਹੈ, 21 ਤਰੀਕ ਨੂੰ ਵੀ ਅਲਰਟ ਹੈ। 21 ਤਰੀਕ ਨੂੰ ਆਸਾਰ ਹੈਗੇ ਨੇ ਕਿ ਮੌਨਸੂਨ ਦੀ ਐਂਟਰੀ ਹੋ ਸਕਦੀ ਹੈ 21, 22, 23 ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਪੂਰਬੀ ਖੇਤਰਾਂ ਦੇ ਵਿੱਚ, ਜਿਹਦੇ ਸਦਕਾ ਇੱਥੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਭਾਰੀ ਮੀਂਹਾਂ ਦੇ ਜ਼ਬਰਦਸਤ ਸਪੈਲੇ ਜਿਹੜੇ ਆ ਪੰਜਾਬ ਦੇ ਵਿੱਚ ਲੱਗਣ ਜਾ ਰਹੇ ਨੇ। ਹੈਵੀ rain ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਕੁਛ ਥਾਵਾਂ 'ਤੇ ਭਾਰੀ ਮੀਂਹ ਦਰਜ ਹੋਣਗੇ, ਕੁਛ ਥਾਵਾਂ 'ਤੇ ਹਲਕੇ ਛਰਾਟੇ ਲੱਗਣਗੇ ਅਤੇ 18 ਤੋਂ ਆਪਣੇ 21, 22, 23 ਇਹਨਾਂ ਦਿਨਾਂ ਦੇ ਵਿੱਚ ਜ਼ਬਰਦਸਤ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। heavy rain ਦੇ ਯੈਲੋ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ 21, 22, 23 ਤਰੀਕ ਲਈ ਜਾਰੀ ਕੀਤੇ ਕਰ ਦਿੱਤੇ ਨੇ। ਫਿਲਹਾਲ ਅਗਲੇ 48 72 ਘੰਟੇ ਵੀ ਮੀਂਹਾਂ ਦਾ ਸਿਲਸਿਲਾ ਚੱਲਦਾ ਰਹਿਣਾ, ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਰਹੇਗੀ ਅਤੇ ਮੀਂਹਾਂ ਦਾ ਸਿਲਸਿਲਾ ਹਾਲੇ ਚੱਲੇਗਾ। ਜਿੱਥੇ ਕਿਤੇ ਅੱਜ ਰਾਤ ਬੱਦਲ ਬਣੇਗਾ ਉਹਦੀ ਤੁਹਾਨੂੰ ਅਸੀਂ ਜਾਣਕਾਰੀ ਦੇ ਦਿਆਂਗੇ। ਫਿਲਹਾਲ ਅਗਲੇ 2-3 ਦਿਨ ਵੀ ਇਹ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿਣਾ। ਪੱਛਮੀ ਤੋਂ ਪੂਰਬੀ ਭਾਗਾਂ ਦੇ ਵਿੱਚ ਜਿਹੜੀ ਹੈ ਗਰਜ ਲਿਸ਼ਕ ਦੇ ਨਾਲ ਮੀਂਹ ਟੁੱਟਵੇਂ ਤੌਰ 'ਤੇ ਪੈਣ ਦੀ ਉਮੀਦ ਹੈ। ਜਿਹੜੀ ਹੁਮਸ ਬਣੀ ਹੋਈ ਆ, ਹੁਮਸ ਤੋਂ ਵੀ ਜਲਦ ਰਾਹਤ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ ਅਗਲੇ 4-5 ਦਿਨਾਂ ਦੇ ਵਿੱਚ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।